ਚਮਕੌਰ ਸਾਹਿਬ ਹਲਕਾ ਹੈ, ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ, ਉੱਥੇ ਖੜਾ ਹੈ। ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆਹ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹੁੰਦਾ ਸਾਰੀ ਸੰਗਤ ਨੂੰ। ਦੇਖੋ, ਸੰਗਤ 24 ਘੰਟੇ ਲੱਗੀ ਇੱਥੇ ਪੂਰੀ, ਇੱਥੇ ਸਾਰੇ ਇਲਾਕੇ 'ਚ। ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਆ ਜਿਹੜੀ ਕੋਆਰਡੀਨੇਟ ਕਰ ਰਿਹਾ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ, ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ, ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿਤਾ ਹੈ ਕਿ ਤੁਸੀਂ ਆਪਣੇ 400-500 ਮੁੰਡਾ ਇੱਥੇ, ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਹੈ। ਆਹ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ। ਦੇਖੋ, ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, Punjab ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਖਾਸ ਕਰਕੇ ਉਧਰ ਜਿਹੜਾ ਆਪਣਾ ਜਿਹਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਬਹੁਤ ਬੁਰਾ ਹਾਲ ਹੈ। ਗੁਰਦਾਸਪੁਰ ਸਰਪੰਚ ਸਾਹਿਬ, ਯਾਰ ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ, ਹੁਣ ਲੋਕੀ ਆਪ ਜਾਣਦੇ ਆ। ਆਪਾਂ ਮੈਂ ਦੱਸੋ, ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਦੇਖੋ, Punjab ਨੂੰ ਇਕੱਲਾ Punjab ਹੀ ਬਚਾਊਗਾ। ਦੁੱਖ ਹੈ ਕਿ ਨਾ ਸੈਂਟਰ ਤੇ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਹੈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ Punjab ਦੀ ਇੰਡਸਟਰੀ ਨੂੰ। ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਹੇ, ਵਿਚਾਰੇ ਗਰੀਬ ਹੈ, ਪਹਿਲੇ ਤਾਂ ਉਹਨਾਂ ਫਸਲਾਂ ਤਬਾਹ ਹੋ ਗਈਆਂ, ਫਿਰ ਆਪਣਾ ਖਰਚਾ ਕਰ ਰਹੇ ਆ, ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ, ਸਾਡੇ ਵਰਕਰ ਲੱਗੇ ਆ, ਕਰ ਰਹੇ ਆ, ਪਰ ਇਹਨਾਂ ਨੂੰ ਵੱਡੇ ਪੱਧਰ ਤੇ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇੱਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ, ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਸੋ ਜੇ ਡੀਜ਼ਲ ਦੀ ਲੋੜ ਹੈ, ਤੇ ਜਿੰਨਾ ਤੱਕ ਤੁਸੀਂ ਆਹ ਨਹੀਂ ਕਰਦੇ ਤੇ ਫਿਰ ਫਾਇਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਹੁਣ ਝਾਕੀਏ ਨਾ ਸੈਂਟਰ ਤਰਫ ਜਾਂ Punjab ਸਰਕਾਰ ਤਰਫ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਉਡੀਕਦੇ ਰਹੇ ਤੇ ਹੋਰ ਵੱਡਾ ਨੁਕਸਾਨ ਨਾ ਰਹੇ।
ਬਾਦਲ ਸਾਹਿਬ, ਪਿੰਡ ਦੇ ਲੋਕ ਕਹਿੰਦੇ ਮਾਈਨਿੰਗ ਬੜੀ ਹੋਈ ਹੈ ਇਸ ਜਗ੍ਹਾ ਤੋਂ, ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ।
ਦੇਖੋ, ਜਿਹੜੇ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਹ 'ਚ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ, ਜਮਾਂ ਬੰਦ ਦੇ ਨਾਲ ਨਾਲ ਪੱਟੀ ਜਾਂਦੇ ਆ, ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆਹ ਸਾਰਾ ਟੁੱਟ ਜਾਂਦਾ। ਤੇ ਮੈਂ ਅੱਜ ਇਹਨਾਂ ਨੂੰ ਆਹ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ, ਮਿੱਟੀ ਵਾਲੇ ਨਹੀਂ ਚੱਲ ਸਕਦੇ। ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇੋਰਟੀ ਆਪਣੀ ਸਰਕਾਰ ਦੀ ਹੋਊਗੀ ਆ, ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਬਾਦਲ ਸਾਹਿਬ, ਇੱਕ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਸੀਐਮ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਬਾਰੇ ਕੋਈ ਪ੍ਰਤੀਕਰਮ?
ਯਾਰ, ਮੈਂ ਹੁਣ ਉਹਦੇ ਬਾਰੇ ਕੁਝ ਨਹੀਂ ਕਹਿਣਾ। ਦੱਸਾਂ ਕੀ ਹੈ ਹੁਣ, ਪਰ ਸ਼ਰਮ ਆਉਂਦੀ ਹੈ ਕਿ ਅਜੇ ਡਰਾਮੇ ਨਹੀਂ ਕਰਨੇ ਚਾਹੀਦੇ।
ਇੱਥੇ ਨਾ ਜੀ।